ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ Dairy farming knowledge ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਪਸ਼ੂਆਂ ਦੇ ਵਿੱਚ ਭਾਰ ਪੈਣ ਦੀ ਪ੍ਰੋਬਲਮ ਬਾਰੇ। ਅੱਜ ਤੁਹਾਨੂੰ ਦੱਸਾਂਗੇ ਕਿ ਭਾਰ ਪੈਣ ਦੀ ਪ੍ਰੋਬਲਮ ਹੈ ਜਿਹੜੀ, ਇਸ ਨੂੰ ਆਪਾਂ ਸੌਖੇ ਤੇ ਸਰਲ ਤਰੀਕੇ ਨਾਲ ਕਿਵੇਂ ਇਸ ਦਾ ਪੱਕਾ ਹੱਲ ਕਰ ਸਕਦੇ ਹਾਂ। ਇਸ ਤੋਂ ਪਹਿਲਾਂ ਕੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਹੁਣ ਗੱਲ ਕਰਦੇ ਹਾਂ ਕਿ ਭਾਰ ਪੈਣ ਦੀ ਪ੍ਰੋਬਲਮ ਗਾਵਾਂ ਦੇ ਮੁਕਾਬਲੇ ਮੱਝਾਂ ਦੇ ਵਿੱਚ ਜ਼ਿਆਦਾ ਆਉਂਦੀ ਹੈ ਤੇ ਇਸ ਦੇ ਨਾਲ ਨਾਲ ਕੀ ਆ, ਪਸ਼ੂ ਪਾਲਕ ਵੀਰ ਕੀ ਆ ਬਹੁਤ ਪਰੇਸ਼ਾਨੀ ਵਿੱਚ ਆ ਜਾਂਦੇ ਆ ਕਿ ਉਹਨਾਂ ਦੇ ਪਸ਼ੂ ਨੂੰ ਭਾਰ ਪੈਣ ਦੀ ਪ੍ਰੋਬਲਮ ਸ਼ੁਰੂ ਹੋ ਗਈ ਹੈ। ਤੇ ਭਾਰ ਪੈਣ ਦੀ ਪ੍ਰੋਬਲਮ ਇਹ ਹੁੰਦੀ ਕਿਉਂ ਹੈ? ਭਾਰ ਪੈਣ ਦੀ ਪ੍ਰੋਬਲਮ ਇਹ ਹੁੰਦੀ ਹੈ ਜਾਂ ਤਾਂ ਸੂਣ ਤੋਂ ਬਾਅਦ ਹੁੰਦੀ ਹੈ ਜਾਂ ਸੂਣ ਤੋਂ ਪਹਿਲਾਂ। ਜਿਸ ਤਰ੍ਹਾਂ ਕੀ ਹੈ, ਪਸ਼ੂ ਦੇ ਜ਼ਿਆਦਾ ਸੂਏ ਹੋ ਗਏ ਹਨ, ਉਸ ਦੇ ਕੀ ਆ ਲਿਗਾਮੈਂਟਸ ਜਿਹੜੇ ਕੀ ਆ ਜਿੱਥੋਂ ਦੀ ਪਿਸ਼ਾਬ ਆਉਂਦਾ ਹੈ ਜਾਂ ਮਲ ਆਉਂਦਾ ਹੈ, ਉਸ ਜਗ੍ਹਾ ਦੇ ਕੀ ਆ ਲਿਗਾਮੈਂਟਸ ਢਿੱਲੇ ਹੋ ਜਾਂਦੇ ਹਨ ਤੇ ਉਸ ਕਾਰਨ ਕੀ ਆ ਬੱਚੇਦਾਨੀ ਦਾ ਸਾਈਜ਼ ਜਿਹੜਾ ਵੱਡਾ ਹੋਣ ਕਾਰਨ ਕੀ ਆ ਉਹ ਥੋੜ੍ਹਾ ਜਿਹਾ ਬਾਹਰ ਆਉਣਾ ਸ਼ੁਰੂ ਹੋ ਜਾਂਦਾ ਹੈ। ਇਸ ਨੂੰ ਕੀ ਹੋ ਜਾਂਦਾ ਹੈ ਤੇ ਇਹ ਜਾਂ ਤਾਂ ਪਸ਼ੂ ਕੀ ਆ ਸੂਣ ਤੋਂ ਬਾਅਦ ਜ਼ਿਆਦਾ ਜ਼ੋਰ ਮਾਰ ਦਿੰਦਾ ਹੈ, ਜਿਸ ਕਾਰਨ ਕੀ ਆ ਉਸਦੇ ਬੱਚੇਦਾਨੀ ਇਸ ਕਰਕੇ ਵੀ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹਦਾ ਸੌਖਾ ਤੇ ਸਰਲ ਤਰੀਕਾ ਹੈ ਕਿ ਜਿਹੜੇ ਕਿ ਅਸੀਂ ਘਰੇਲੂ ਨੁਕਤੇ ਵਰਤਦੇ ਹਾਂ ਜ਼ਿਆਦਾਤਰ, ਉਹ ਹੈ ਜੀ ਸਭ ਤੋਂ ਪਹਿਲਾਂ ਕੀ ਆਪਾਂ ਜਿਸ ਤਰ੍ਹਾਂ ਪਸ਼ੂ ਨੂੰ ਭਾਰ ਪੈਣਾ ਸ਼ੁਰੂ ਹੋ ਜਾਂਦਾ ਹੈ ਤਾਂ ਉਸ ਦੇ ਆਪਾਂ ਅਗਲੇ ਪਾਸੇ ਜਾਣੀ ਕਿ ਲੱਤਾਂ, ਅਗਲੀਆਂ ਲੱਤਾਂ ਘੱਟ ਤੋਂ ਘੱਟ ਫੁੱਟ ਜਾਂ 1.5 ਫੁੱਟ ਨੀਵੀਆਂ ਕਰ ਦੇਣੀਆਂ ਹੈ ਮੂੰਹ ਵਾਲੇ ਪਾਸੇ ਦੀ, ਤਾਂ ਕਿ ਪਿੱਛਾ ਉਸ ਦਾ ਉੱਚਾ ਹੋ ਜਾਵੇ। ਇਸ ਨਾਲ ਵੀ ਆਪਾਂ ਭਾਰ ਪੈਣ ਦੀ ਪ੍ਰੋਬਲਮ ਰੋਕ ਸਕਦੇ ਹਾਂ। ਦੂਸਰਾ ਤਰੀਕਾ ਹੈਗਾ ਕਿ ਆਪਾਂ ਪਸ਼ੂ ਨੂੰ ਪੇਟੀ ਪਾ ਸਕਦੇ ਹਾਂ, ਪੇਟੀ ਪਾ ਕੇ ਵੀ ਇਸ ਦੇ ਆਪਾਂ ਪ੍ਰੋਬਲਮ ਦਾ ਹੱਲ ਕਰ ਸਕਦੇ ਹਾਂ। ਤੇ ਜ਼ਿਆਦਾਤਰ ਕੀ ਆ, ਜਦੋਂ ਸੂਣ ਵਾਲਾ ਪਸ਼ੂ ਜੇਕਰ ਤੁਹਾਡਾ ਭਾਰ ਦਿਖਾਉਂਦਾ ਹੈ ਤਾਂ ਉਸ ਨੂੰ ਕੀ ਆ ਤੂੜੀ ਆ ਜਿਹੜੀ ਉਸ ਦੀ ਘੱਟ ਕਰ ਦਿਓ। ਜਿਹੜਾ ਉਸ ਦਾ ਹਰਾ ਚਾਰਾ ਹੈ ਜਾਂ ਸਾਈਲੇਜ ਵਗੈਰਾ ਹੈ, ਦਾਣਾ ਵਗੈਰਾ ਹੈ, ਉਸ ਦਾ ਉਨਾ ਹੀ ਰੱਖਣਾ ਹੈ ਤੇ ਤੂੜੀ ਘੱਟ ਕਰਨੀ ਹੈ। ਪਾਲਕ ਵੀਰਾਂ ਲਈ ਇਹ ਅਹਿਮ ਜਾਣਕਾਰੀ ਹੈ ਕਿ ਉਹਨਾਂ ਨੂੰ ਡੇਅਰੀ ਵਿਕਾਸ ਬੋਰਡ ਤੋਂ ਕੋਰਸ ਕਰ ਲੈਣਾ ਚਾਹੀਦਾ ਹੈ, ਜਿਹੜਾ ਕੋਰਸ ਕੀ ਹੈ 14 ਦਿਨਾਂ ਦਾ ਵੀ ਹੁੰਦਾ ਹੈ ਤੇ 1 ਮੰਥ ਦਾ ਵੀ ਹੁੰਦਾ ਹੈ। 14 ਦਿਨਾਂ ਦੇ ਕੋਰਸ ਵਿੱਚ ਕੀ ਆ ਆਪਾਂ ਨੂੰ ਪਸ਼ੂਆਂ ਬਾਰੇ, ਪਸ਼ੂਆਂ ਦੀ ਬਿਮਾਰੀਆਂ ਬਾਰੇ ਅਤੇ ਹੋਰ ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਹਨ, ਜਿਹੜੀਆਂ ਆਪਣੇ ਬਹੁਤ ਹੀ ਕੰਮ ਆਉਣ ਵਾਲੀਆਂ ਹੁੰਦੀਆਂ ਹਨ। ਤੇ 1 ਮਹੀਨੇ ਦੇ ਕੋਰਸ ਵਿੱਚ ਕੀ ਆ AI ਕਰਨਾ ਸਿਖਾਈ ਜਾਂਦੀ ਹੈ, ਜਿਹੜਾ ਕਿ ਆਪਾਂ ਆਪਣੇ ਫਾਰਮ ਦੇ ਉੱਪਰ AI ਕਰ ਸਕਦੇ ਹਾਂ। ਇਸ ਦੇ ਨਾਲ ਨਾਲ ਉਹ ਸਾਨੂੰ ਇੱਕ ਸਰਟੀਫਿਕੇਟ ਵੀ ਦਿੰਦੇ ਹਨ। ਇਹ ਸਾਰੇ ਹੀ ਪਸ਼ੂ ਪਾਲਕ ਵੀਰਾਂ ਲਈ ਬਹੁਤ ਹੀ ਜ਼ਰੂਰੀ ਕੋਰਸ ਹੈ ਤੇ ਉਹਨਾਂ ਨੂੰ ਕਰਨਾ ਵੀ ਚਾਹੀਦਾ ਹੈ। ਤੇ ਹੁਣ ਗੱਲ ਕਰ ਲੈਂਦੇ ਹਾਂ ਇਸ ਦਾ ਪੱਕਾ ਤੇ ਸਹੀ ਹੱਲ ਕੀ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਸ ਦੇ ਜਿਸ ਥਾਂ ਪਿਸ਼ਾਬ ਆਉਂਦਾ ਹੈ ਜਾਂ ਮਲ ਆਉਂਦਾ ਹੈ, ਉਸ ਦੇ ਲਿਗਾਮੈਂਟਸ ਢਿੱਲੇ ਹੋ ਜਾਂਦੇ ਹਨ ਤੇ ਉਸ ਦੀ ਜਗ੍ਹਾ ਤੇ ਕੀ ਆ ਉਹ ਜਿਹੜੀ ਕੀ ਆ ਬੱਚੇਦਾਨੀ ਦਾ ਸਾਈਜ਼ ਵੱਡਾ ਹੋਣ ਕਰਕੇ ਉਹ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਤੁਸੀਂ ਆਪਣੇ ਨੇੜੇ ਦੇ ਕੀ ਆ ਸਿਵਲ ਸਰਜਨ ਡਾਕਟਰ ਪਸ਼ੂ ਮਾਹਰ ਨੂੰ ਬੁਲਾ ਕੇ ਕੀ ਆ ਉਸਦੇ ਪਿਸ਼ਾਬ ਵਾਲੀ ਜਗ੍ਹਾ ਤੇ ਕੀ ਆ ਜੋਨੀ ਦੇ ਉੱਪਰ ਕੀ ਆ ਆਪਾਂ ਸਟਿਚ ਕਰਵਾ ਸਕਦੇ ਹਾਂ, ਟਾਂਕੇ ਲਗਵਾ ਸਕਦੇ ਹਾਂ। ਇਸ ਦਾ ਇਹ ਪੱਕਾ ਤੇ ਸਰਲ ਤਰੀਕਾ ਹੈ, ਜਿਸ ਕਾਰਨ ਕੀ ਆ ਪਸ਼ੂ ਨੂੰ ਭਾਰ ਪੈਣ ਦੀ ਪ੍ਰੋਬਲਮ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ।